ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਸਾਰੇ ਭੈਣ ਭਰਾ। ਤੇ ਟਾਈਮ ਹੋ ਗਏ ਨੇ ਚਾਰ ਵੱਜ ਗਏ ਨੇ ਤੇ ਜੈਸਮੀਨ ਸਕੂਲ ਤੋਂ ਆ ਗਈ ਸੀ, ਇਹ ਆ ਗਈ ਸੀ ਤਿੰਨ ਵਜੇ ਆ ਜਾਂਦੀ ਹੈ, ਢਾਈ ਵਜੇ ਛੁੱਟੀ ਹੁੰਦੀ ਹੈ, ਫਿਰ ਲੈਣ ਜਾਂਦੇ ਨੇ ਹਨਾ। ਤੇ ਅੱਜ ਇਹਦੇ ਪਾਪਾ ਨਹੀਂ ਸੀਗੇ ਗਏ ਤੇ ਕਰਕੇ ਜੇਠ ਦਾ ਮੇਰੇ ਦਾ ਬੇਟਾ ਲੈਣ ਗਿਆ ਸੀ। ਤੇ ਇਹ ਨਾ ਮੈਨੂੰ ਕਹਿ ਰਹੀ ਸੀਗੀ ਕਿ ਮੰਮਾ ਤੁਸੀਂ ਨਾ ਮਤਲਬ ਕਿ ਕਿਸੇ ਵੀ ਰਿਸ਼ਤੇਦਾਰ ਬਾਰੇ ਕੋਈ ਗੱਲ ਨਹੀਂ ਕਰਨੀ ਹੈਗੀ ਵੀ ਅਗਰ ਸਾਡੀ ਵੀਡੀਓ ਵੀ ਉਹਨਾਂ ਕੋਲ ਪਹੁੰਚ ਗਈ ਤੇ ਕੀ ਬਣੂਗਾ। ਤੇ ਤੂੰ ਕੁਛ ਕਹਿਣਾ ਚਾਹੇਂਗੀ?
नहीं, रिश्तेदार बने नहीं।
ਇਹ ਮੈਨੂੰ ਨਾ ਮਤਲਬ ਇਹੀ ਬੋਲੀ ਜਾਂਦੀ ਹੈ ਕਿ ਮੰਮਾ ਤੁਸੀਂ ਰਿਸ਼ਤੇਦਾਰ ਬਾਰੇ ਤਾਂ ਕੋਈ ਗੱਲ ਹੀ ਨਹੀਂ ਕਰਨੀ ਹੈਗੀ ਕਿ ਅਗਰ ਹਨਾ ਵੀ ਸਾਡਾ ਅਸੀਂ ਇਹ ਵਾਲਾ ਚੈਨਲ ਬਣਾਇਆ, ਜਿਹੜਾ ਸਾਡਾ ਪਹਿਲਾ ਚੈਨਲ ਸੀਗਾ ਉਹਦੇ ਉੱਪਰ ਤਾਂ ਸਾਰੇ ਰਿਸ਼ਤੇਦਾਰ ਹੈਗੇ ਨੇ, ਉਹਨਾਂ ਨੇ ਬੜਾ ਕੁਛ ਕਿਹਾ ਹਨਾ ਇਹਦੇ ਪਾਪਾ ਨੂੰ ਫੋਨ ਕਰ ਕਰਕੇ ਵੀ ਇੱਦਾਂ ਨੂੰ ਵੀਡੀਓ ਬਣਾਉਂਦੀ ਹੈ, ਬਹੁਤ ਕੁਛ ਬੋਲੇ ਸੀਗੇ। ਤੇ ਹੁਣ ਇਹ ਮੈਨੂੰ ਕਹਿੰਦੀ ਹੈ ਕਿ ਤੁਸੀਂ ਨਾ ਇਹ ਮਤਲਬ ਇਹ ਵਾਲੇ ਚੈਨਲ ਤੇ ਅਸੀਂ ਤਿੰਨ ਚਾਰ ਵਾਰ ਨਾ ਰਿਸ਼ਤੇਦਾਰਾਂ ਦੀ ਗੱਲ ਕੀਤੀ ਹੈ, ਤੇ ਹੁਣ ਮੈਨੂੰ ਕਹਿੰਦੀ ਹੈ ਕਿ ਤੁਸੀਂ ਨਾ ਕਿਸੇ ਵੀ ਰਿਸ਼ਤੇਦਾਰ ਬਾਰੇ ਕੋਈ ਗੱਲ ਨਹੀਂ ਕਰਨੀ ਹੈਗੀ ਕਿ ਅਗਰ ਕੱਲ੍ਹ ਨੂੰ ਕੋਈ ਗੱਲ ਹੋ ਗਈ ਹੈ ਨਾ ਜਾਂ ਉਹਨਾਂ ਕੋਲ ਵੀਡੀਓ ਪਹੁੰਚ ਗਈ।
और जिसका डर था वही हुआ।
ਤੇ ਵੀ ਤੁਸੀਂ ਇੱਦਾਂ ਦੀ ਕੋਈ ਗੱਲ ਨਹੀਂ ਕਰਨੀ ਹੈਗੀ ਵੀ ਤੁਸੀਂ ਰਿਸ਼ਤੇਦਾਰਾਂ ਦਾ ਨਾਮ ਤੱਕ ਨਹੀਂ ਲੈਣਾ ਹੈਗਾ ਕਿ ਕੱਲ੍ਹ ਨੂੰ ਕੋਈ ਪ੍ਰੋਬਲਮ ਹੋ ਜਾਵੇ ਕਿ ਇੱਦਾਂ ਹੈ ਨਾ ਕਿਤੇ ਹੋਰ ਮੇਰੇ ਘਰ ਵਾਲੇ ਨੂੰ ਪੰਪ ਦੇ ਦੇਣ ਤੇ ਉਹਨਾਂ ਨੇ ਕਹਿਣਾ ਰੱਖ ਦੇ ਫੋਨ, ਕੋਈ ਵੀਡੀਓ ਨਹੀਂ ਬਣਾਈ, ਤੇਰਾ ਕਿਆ ਮਤਲਬ ਬਣਦਾ ਸੀਗਾ ਰਿਸ਼ਤੇਦਾਰਾਂ ਦਾ ਨਾਮ ਲੈਣ ਦਾ।
और जिसका डर।
ਇਸ ਕਰਕੇ ਨਾ ਹੁਣ ਸਾਨੂੰ ਮੈਨੂੰ ਇਹਨੇ ਤਾਂ ਮੈਨੂੰ ਵੀ ਡਰਾਤਾ, ਇਹ ਤਾਂ ਪੂਰੀ ਐਕਟਿੰਗ ਕਰਕੇ ਦੱਸਦੀ ਸੀ ਕਿ ਇੱਦਾਂ ਇੱਦਾਂ ਹੋਊਗਾ ਫਿਰ। ਇਸ ਕਰਕੇ ਮੈਂ ਤਾਂ ਹੁਣ ਰਿਸ਼ਤੇਦਾਰਾਂ ਦਾ ਨਾਮ ਵੀ ਨਹੀਂ ਲੈਣਾ ਹੈਗਾ। ਤੇ ਕਾਹਨੂੰ ਲੈਣਾ ਵਿਚਾਰਿਆਂ ਦਾ ਨਾਮ, ਚੰਗੇ ਹੀ ਹੁੰਦੇ ਨੇ।
<laughs> हमारे रिश्तेदार सबसे अच्छे हैं, धन्य है।
ਚੰਗੇ ਹੁੰਦੇ ਨੇ ਸਾਰਿਆਂ ਦੇ, ਚੰਗੇ ਹੁੰਦੇ ਨੇ, ਮਾੜਾ ਨਹੀਂ ਕਹੀਦਾ, ਮੇਰੇ ਵੀ ਬਹੁਤ ਚੰਗੇ ਨੇ। ਅਸੀਂ ਕਾਹਨੂੰ ਕਿਸੇ ਨੂੰ ਨਾ ਮਾੜਾ ਕਹਿਣਾ, ਕੀ ਲੋੜ ਹੀ ਕੀ ਪੈਂਦੀ ਹੈ ਭੈਣੇ ਕਿਸੇ ਨੂੰ ਮਾੜਾ ਕਹਿਣ, ਸਾਰੇ ਚੰਗੇ ਹੀ ਹੁੰਦੇ ਨੇ।
अच्छा।
ਹੋਰ ਕੀ, ਐਵੇਂ ਕਿਸੇ ਨੂੰ ਮਾੜਾ ਚੰਗਾ ਕਹੀ ਜਾਈਏ ਅਸੀਂ, ਬਸ ਕਿ ਹਮ ਨਹੀਂ ਅੱਛੇ ਬੁਰਾ ਨਹੀਂ ਕੋਈ, ਉਹ ਗੱਲ ਹੈ। ਬਸ ਅਸੀਂ ਚੰਗੇ ਨਹੀਂ ਆ ਤੇ ਬੁਰਾ ਕੋਈ ਨਹੀਂ ਹੈ, ਸਾਰੇ ਚੰਗੇ ਨੇ।
और अब जो मैं बोलूँगी उसके ऑपोजिट हमारे रिश्तेदार हैं। हमारे रिश्तेदार दुनिया के सबसे अच्छे रिश्तेदार हैं। दुनिया के सबसे बेकार।
ਇਹਨੇ ਤਾਂ ਵਿਚਾਰੀ ਨੇ ਸਾਰਾ ਕੁਝ ਦੇਖਿਆ ਹੋਇਆ ਨਾ ਵੀ ਮੇਰੀ ਲਾਈਫ 'ਚ ਕੀ ਕੀ ਹੋਇਆ ਕੀ ਨਹੀਂ, ਪਤਾ ਹੁੰਦਾ ਨਾ ਬੱਚੇ ਨੂੰ। ਚਲੋ ਇਹ ਤਾਂ ਹੁਣ ਬੜੀ ਹੋ ਗਈ ਸੁੱਖ ਨਾਲ,
सुखना।
ਚੌਦਾਂ ਪੰਦਰਾਂ ਪੰਦਰਾਂ ਸਾਲ ਦੀ ਹੋ ਗਈ ਹੈ, ਚਾਰ ਤਰੀਕ ਨੂੰ ਇਹਦਾ ਬਰਥਡੇ ਸੀ ਤੇ ਹੋ ਗਈ।
पंद्रह।
ਤੇ ਬਸ ਹੁਣ ਇਹਨੂੰ ਤਾਂ ਪਤਾ ਹੀ ਹੈ ਵੀ ਕੀ ਕੀ ਬੀਤਿਆ, ਕੀ ਕੀ ਹੋਇਆ, ਸਾਰਾ ਕੁਝ ਪਤਾ ਹੈ ਨਾ, ਪਤਾ ਹੀ ਹੁੰਦਾ ਧੀਆਂ ਨੂੰ, ਨਾਲੇ ਮਾਂ ਦਾ ਦੁੱਖ ਵਾਹਵਾ ਹੁੰਦਾ। ਤੇ ਕਹਿੰਦੀ ਤੁਸੀਂ ਏਦਾਂ ਦਾ ਕੁਝ ਨਹੀਂ ਕਰਨਾ ਕਿ ਕੱਲ੍ਹ ਨੂੰ ਕੋਈ ਗੱਲ ਹੋ ਜਾਵੇ। ਤੇ ਕਹਿੰਦੀ ਤੁਸੀਂ ਨਾ ਹੁਣੇ ਵੀਡੀਓ ਬਣਾ ਕੇ ਪਾਓ। ਤੇ ਮੈਂ ਕਿਹਾ ਚੱਲ ਨਾਲੇ ਵੀਡੀਓ ਬਣਾ ਲੈਂਦੇ ਹਾਂ, ਦਿਲ ਨਹੀਂ ਸੀ ਲੱਗਦਾ ਪਿਆ, ਬੈਠੀਆਂ ਸੀਗੀਆਂ ਦੋਨੋਂ ਜਿਹੜੀਆਂ ਕੱਲ੍ਹ, ਮੈਂ ਕਿਹਾ ਸਵੇਰ ਹੋ ਗਈ ਤੇ ਮੁੜ ਕੇ ਵੀਡੀਓ ਪਾਉਂਗੇ ਹਨਾ। ਤੇ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਬਾਏ।
ਬਸ ਤੇ ਅਸੀਂ ਇੰਨੀ ਕੁ ਵੀਡੀਓ ਬਣਾਉਣੀ ਸੀ, ਮੈਂ ਕਿਹਾ ਚਲੋ ਦੱਸ ਗੱਲ ਕਰ ਲਈਏ ਤੁਹਾਡੇ ਨਾਲ ਵੀ ਕਿ ਰਿਸ਼ਤੇਦਾਰਾਂ ਬਾਰੇ ਨਹੀਂ ਕੋਈ ਵੀ ਗੱਲ ਕਰਨੀ ਅਸੀਂ, ਬਸ ਡਰ ਲੱਗਦਾ ਭਾਈ ਸਾਨੂੰ ਤਾਂ, ਹਾਂ ਕੱਲ੍ਹ ਨੂੰ ਕੋਈ ਗੱਲ ਹੋ ਗਈ ਕੀ ਕਰਾਂਗੇ।
ਅਸੀਂ ਫਿਰ ਸੋਚ ਲਾਈਵ ਅਸੀਂ ਲਾਈਵ ਦੇ ਵਿੱਚ ਰਿਸ਼ਤੇਦਾਰਾਂ ਦੀ ਬੁਰਾਈ ਕਰ ਰਹੇ ਤੇ ਉੱਧਰ ਤੇ ਉਹ ਆ ਜਾ।
ਨਾਲੇ ਨਾ ਤੇ ਨਾਲੇ ਨਾ ਤੁਸੀਂ ਸਾਰੇ ਜਣੇ ਬਹੁਤ ਸਾਰਾ ਸਪੋਰਟ ਕਰਿਓ, ਠੀਕ ਹੈ? ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਠੀਕ ਆ? ਤੇ ਤੁਸੀਂ ਸਪੋਰਟ ਕਰੋਗੇ ਤੇ ਮੈਨੂੰ ਯਕੀਨ ਹੈ ਕਿ ਸਾਰੇ ਮੇਰੇ ਵੀਰ ਭੈਣਾਂ ਨੇ ਮੈਨੂੰ ਬਹੁਤ ਬਹੁਤ ਸਪੋਰਟ ਕਰਨਾ। ਤੇ ਬਸ ਤੇ ਇਹ ਮੈਨੂੰ ਹੱਸਦੇ ਨੇ ਵਿੱਚੋਂ ਵਿੱਚ ਤੇ ਕਹਿੰਦੇ ਵਿਊ ਤਾਂ ਹੁੰਦੇ ਨਹੀਂ ਹੈਗੇ। ਮੈਂ ਕਿਹਾ ਹੌਲੀ ਹੌਲੀ ਹੈ ਨਾ, ਹਜੇ ਅਸੀਂ ਸਟਾਰਟ ਕੀਤਾ ਹੈ ਆਪਣਾ ਚੈਨਲ ਤੇ ਹੌਲੀ ਹੌਲੀ ਹੋਣਗੇ। ਤੇ ਕਹਿੰਦੇ ਮੰਮਾ ਸਾਡੇ ਇੰਨੇ ਕਰਮ ਨਹੀਂ ਹੈਗੇ ਕਿ ਸਾਡਾ ਮਤਲਬ YouTube channel ਚੱਲੂਗਾ। ਮੈਂ ਕਿਹਾ ਨਹੀਂ,
ਇਹ ਤਾਂ ਸ਼ਾਇਦ ਤੁਸੀਂ ਕਹਿ ਰਹੇ ਥੇ।
ਮੈਂ ਹੀ ਕਿਹਾ ਸੀਗਾ ਕਿ ਇੰਨੇ ਕਰਮ ਕਿੱਥੇ ਕਿ ਸਾਡਾ YouTube channel ਚੱਲੂਗਾ, ਕਿਉਂਕਿ ਇਹ ਇਹਦੇ ਪਾਪਾ ਨੇ ਮੈਨੂੰ ਕਿਹਾ ਸੀ, ਫਿਰ ਮੈਂ ਇਹਨਾਂ ਨੂੰ ਕਹਿ ਦਿੱਤਾ। ਤੇ ਚਲੋ ਦੇਖੋ ਚੱਲਦਾ ਕਿ ਨਹੀਂ, ਬਾਕੀ ਤੁਸੀਂ ਨਾ ਬਹੁਤ ਸਾਰਾ ਸਪੋਰਟ ਕਰਿਓ। ਤੇ ਹੁਣ ਤਾਂ ਮੈਂ ਅੱਜ ਸਬਜ਼ੀ ਪਈ ਹੈ ਸਾਡੇ, ਮੈਂ ਵਿਹਲੀ ਹੀ ਹਾਂ, ਸੂਟ ਸਿਉਂਗੀ। ਲਾਈਟ ਸਵੇਰ ਦੀ ਗਈ ਹੋਈ ਹੈ ਤੇ ਲਾਈਟ ਆ ਜੂਗੀ ਚਾਰ ਵਜੇ ਕਹਿੰਦੇ ਨੇ, ਲਾਈਟ ਆ ਜਾਣੀ, ਚਾਰ ਵੱਜ ਗਏ, ਪਿਆ ਟਾਈਮ ਥੋੜਾ ਜਿਹਾ। ਤੇ ਬਸ ਫਿਰ ਮੈਂ ਉਹ ਕਰਨਾ ਹੈ। ਤੇ ਤੁਸੀਂ ਨਾ ਮੈਨੂੰ ਅਲਰਜੀ ਦੀ ਦੱਸਿਓ, ਤੇ ਮੇਰੇ ਬਹੁਤ ਅਲਰਜੀ ਹੋ ਗਈ ਹੈ, ਦੱਦ ਨਹੀਂ ਹੁੰਦੀ ਜਿਹੜੀ ਉਹ ਹੋ ਗਈ ਹੈ। ਤੇ ਤੁਸੀਂ ਮੈਨੂੰ ਉਹਦਾ ਭੈਣਾਂ ਨੇ ਮੇਰੀਆਂ ਨੇ ਦੱਸਣਾ ਵੀ ਮੈਂ ਕੀ ਲਾਵਾਂ ਹਨਾ, ਠੀਕ ਆ? ਤੇ ਚਲੋ ਤੁਸੀਂ ਆਪਣਾ ਧਿਆਨ ਰੱਖਿਓ। ਹੁਣ ਮੈਂ ਕਰਦੀ ਹਾਂ ਵਲੌਗ the and, ਇੰਨਾ ਬਹੁਤ ਹੈ, ਮੇਰੀ ਐਮ ਬੀ ਖਤਮ ਹੋ ਜਾਣੀ ਹੈ। ਚਲੋ ਸਤਿ ਸ਼੍ਰੀ ਅਕਾਲ, ਤੁਸੀਂ ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ।
ਮੈਂ ਆਹ ਅਕਲ ਹੈ ਇਹਨਾਂ ਨੂੰ, ਅਕਲ ਹੀ ਨਹੀਂ ਹੈਗੀ ਇਹਨਾਂ ਨੂੰ, ਅਕਲ ਹੀ ਨਹੀਂ ਹੈਗੀ।
ਰਾਧੇ ਰਾਧੇ।